ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਫੇਰ ਅਸੀਂ ਆਪ ਦੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ। ਇਸ ਵੀਡੀਓ ਤੋਂ ਭਾਵ ਹੈ ਕਿ ਪੁੱਤਰ ਦੀ ਰਖਿਆ ਹੋਵੇ। ਗੋੜ ਮਹੱਲਾ ਪੰਜਵਾਂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਇਹ ਗੁਰਬਾਣੀ ਹੈ। ਉਹਨਾਂ ਦੀ ਹੀ ਗੁਰਬਾਣੀ ਦੇ ਵਿੱਚੋਂ ਇਹ ਸ਼ਬਦ ਹੈ। ਗੋੜ ਮਹੱਲਾ ਪੰਜਵਾਂ। ਕਰ ਕਿਰਪਾ ਸੁਖ ਆਨੰਦ ਕਰੇ, ਬਾਲਕ ਰਾਖ ਲਏ ਗੁਰਦੇਵ। ਪ੍ਰਭ ਕਿਰਪਾਲ ਦਿਆਲ ਗੋਬਿੰਦ, ਜੀ ਜੰਤ ਸਗਲੇ ਬਖਸੰਦ। ਤੇਰੀ ਸਰਨ ਪ੍ਰਭ ਦੀਨ ਦਿਆਲਾ, ਪਾਰ ਬ੍ਰਹਮ ਜਪੇ ਸਦਾ ਨਿਹਾਲ। ਰਹਾਉ। ਪ੍ਰਭ ਦਿਆਲ ਦੂਸਰ ਕੋਈ ਨਾਹੀ, ਘਟ ਘਟ ਅੰਤਰ ਸਰਬ ਸਮਾਹੀ। ਆਪਣੇ ਦਾਸ ਕਾ ਹਲਤ ਪਲਤ ਸਵਾਰੇ, ਪਤੀਤ ਪਾਵਨ ਪ੍ਰਭ ਬਿਰਦ ਤੁਮਾਰੇ। ਔਖਦ ਕੋਟ ਸਿਮਰੇ ਗੋਬਿੰਦ, ਤੰਤ ਮੰਤ ਭਜਿਆ ਭਗਵੰਤ। ਰੋਗ ਸੋਗ ਮਿਟੇ ਪ੍ਰਭ ਧਿਆਏ, ਮਨ ਬਾਛਤ ਪੂਰਨ ਫਲ ਪਇਆ। ਕਰਨ ਕਾਰਨ ਸਮਰੱਥ ਦਇਆਰ, ਸਰਬ ਨਿਧਾਨ ਮਹਾ ਵਿਚਾਰ। ਨਾਨਕ ਬਖਸ਼ ਲਏ ਪ੍ਰਭ ਆਪ, ਸਦਾ ਸਦਾ ਏਕ ਹਰ ਜਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਸ਼ਬਦ ਕਰਨ ਤੋਂ ਭਾਵ ਹੈ ਆਪਣੇ ਦੇਸ ਪ੍ਰਦੇਸ ਧੀਆਂ, ਪੁੱਤਰ, ਵੀਰ, ਭੈਣ, ਭਰਾ, ਜੋ ਵੀ ਕੋਈ ਆਪਣੇ ਪਰਿਵਾਰ ਦੇ ਵਿੱਚੋਂ ਦੇਸਾਂ ਪ੍ਰਦੇਸਾਂ ਦੇ ਵਿੱਚ ਗਿਆ ਹੈ, ਉਹਨਾਂ ਦੀ ਜੇ ਕੋਈ ਵੀਰ ਗਿਆ ਹੈ, ਚਾਹੇ ਉਹਨਾਂ ਦੀ ਪਤੀ, ਚਾਹੇ ਉਹਨਾਂ ਦਾ ਮਾਤਾ, ਚਾਹੇ ਉਹਨਾਂ ਦਾ ਪਿਤਾ, ਚਾਹੇ ਭੈਣ, ਚਾਹੇ ਭਰਾ, ਕੋਈ ਵੀ ਉਹਨਾਂ ਦਾ ਨਾਮ ਲੈ ਕੇ ਇਹ ਪਾਠ ਨੂੰ 21 ਦਿਨ ਰੋਜ਼ਾਨਾ 21 ਵਾਰ ਕਰੇ ਤੇ ਉਹਨਾਂ ਦਾ ਦੇਸ ਪਰਦੇਸ ਦੇ ਵਿੱਚ ਵਾਲ ਵੀ ਵਿੰਗਾ ਵੀ ਨਹੀਂ ਕੋਈ ਹੋ ਸਕਦਾ। ਆਪਾਂ ਇਹ ਪਾਠ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਨੂੰ ਆਪ ਦੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਲੋੜ ਹੈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਲਾਈਕ ਕਰੋ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।